ਹਾਂਜੀ ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਕੁਲਵੰਤ ਰਾਏ, ਸਰਪੰਚ ਪਿੰਡ ਸੇਲੀ।
ਇਹ ਪਿੰਡ ਦਾ ਕੀ ਨਾਮ ਹੈ ਜਿੱਥੇ ਮੇਲਾ ਲੱਗ ਰਿਹਾ?
ਇਹ ਸੰਨਿਆਸ ਆਸ਼ਰਮ ਕਾਹਲਵਾਂ, ਸਾਡੇ ਸਵਾਮੀ ਪ੍ਰਕਾਸ਼ਾਨੰਦ ਜੀ, ਸ੍ਰੀ ਸ੍ਰੀ 1008 ਮਹਾਮੰਡਲੇਸ਼ਵਰ, ਹੁਣ ਗੱਦੀ ਨਸ਼ੀਨ ਸਾਡੇ ਸਵਾਮੀ ਪੂਰਨਾਨੰਦ ਜੀ, ਜੋ ਗੱਦੀ ਦੀ ਸੇਵਾ ਕਰਦੇ ਨੇ। ਤੇ ਹਰ ਸਾਲ ਦੀ ਤਰ੍ਹਾਂ ਗੁਰੂ ਪੂਰਨਿਮਾ ਦਾ ਮੇਲਾ ਔਰ ਇੱਕ ਮਾਘੀ ਦਾ ਮੇਲਾ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ।
ਕਿੰਨਾ ਟਾਈਮ ਹੋ ਗਿਆ ਇੱਥੇ ਸਾਲਾਨਾ ਮੇਲਾ ਲੱਗਦੇ ਨੂੰ?
ਮੇਲਾ ਇਹ ਸਾਡੀ ਸੁਰਤ ਤੋਂ ਵੀ ਪਹਿਲਾਂ ਦਾ ਮੇਲਾ ਚੱਲਦੇ ਆ ਜੀ। ਇਹ ਪਹਿਲਾਂ ਸਾਡੇ ਵੱਡੇ ਮਹਾਰਾਜ ਸੀ, ਉਸ ਤੋਂ ਬਾਅਦ ਫਿਰ ਹੁਣ ਇਹਨਾਂ ਨੇ ਗੱਦੀ ਨਸ਼ੀਨ ਸਵਾਮੀ ਪੂਰਨਾਨੰਦ ਜੀ ਬਣਾਏ ਹੋਏ ਮੇਲੇ ਹੁੰਦੇ ਨੇ। 19 ਤਰੀਕ ਨੂੰ ਸਾਡੇ ਮਹਾਰਾਜ ਦੀ ਬਰਸੀ ਸੀਗੀ ਤੇ 21 ਤਰੀਕ ਨੂੰ ਅੱਜ ਗੁਰੂ ਪੂਰਨਿਮਾ ਦਾ ਮੇਲਾ ਤੁਸੀਂ ਦੇਖ ਲਿਆ। ਬੜੀ ਸ਼ਰਧਾ ਪੂਰਵਕ ਨਾਲ ਸੰਗਤਾਂ ਆਉਂਦੀਆਂ ਨੇ, ਨਤਮਸਤਕ ਹੁੰਦੀਆਂ ਨੇ ਔਰ ਜੋ ਵੀ ਇੱਥੇ ਸੁੱਖਾਂ ਸੁੱਖਦੇ ਨੇ, ਉਹਨਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਸਭ ਦੀ ਮਹਾਰਾਜ ਝੋਲੀ ਭਰਦੇ ਨੇ ਤੇ ਸਾਡੇ ਇਲਾਕੇ ਦਾ ਇੱਕ ਮਾਣ ਆ, ਮਹਾਨ ਮੇਲਾ ਕਹਿ ਸਕਦੇ ਹਾਂ ਅਸੀਂ। ਸਾਡੇ ਸਾਰੇ ਰਲ ਕੇ ਜੋ ਵੀ ਹਿੰਦੂ, ਸਿੱਖ, ਸਾਰੇ ਧਰਮਾਂ ਦੇ ਲੋਕ ਇੱਥੇ ਆ ਕੇ ਨਤਮਸਤਕ ਹੁੰਦੇ ਨੇ ਤੇ ਆਪਣਾ ਆਪਣਾ ਯੋਗਦਾਨ ਮੇਲੇ ਵਿੱਚ ਪਾ ਕੇ ਮੇਲਾ ਮਨਾਉਂਦੇ ਨੇ।
ਤੁਹਾਡਾ ਜੀ?
ਮੇਰਾ ਨਾਮ ਲੰਬੜਦਾਰ ਲਾਭ ਚੰਦ।
ਇਹ ਪਿੰਡ ਕੀ ਨਾਮ ਹੈ, ਪਿੰਡ ਦਾ ਕੀ ਨਾਮ ਹੈ ਜਿੱਥੇ ਮੇਲਾ ਲੱਗ ਰਿਹਾ?
ਪਿੰਡ ਦਾ ਨਾਮ ਇਹ ਕਾਹਲਵਾਂ ਮੇਲਾ ਲੱਗਦਾ, ਸਾਡੇ ਗੁਰੂ ਸਥਾਨ ਆ, ਸੰਨਿਆਸ ਆਸ਼ਰਮ ਕਾਹਲਵਾਂ।
ਜਿੱਦਾਂ ਕਿ ਇੱਥੇ ਆਸ-ਪਾਸ ਦੂਰੋਂ ਤੋਂ ਸੰਗਤਾਂ ਵੀ ਆਈਆਂ ਹੋਣੀਆਂ ਮੇਲਾ ਦੇਖਣ।
ਬਹੁਤ ਦੂਰੋਂ ਦੂਰੋਂ ਜੀ, ਫਿਰੋਜ਼ਪੁਰ, ਦਿੱਲੀ, ਅੰਮ੍ਰਿਤਸਰ, ਲੁਧਿਆਣਾ, ਸਾਰੇ ਪਾਸੇ।
ਇਸ ਮੇਲੇ ਵਿੱਚ ਪਹੁੰਚ ਰਹੇ ਮੁੱਖ ਕਲਾਕਾਰ ਕਿਹੜੇ ਕਿਹੜੇ? ਇਸ ਮੇਲੇ ਵਿੱਚ ਆਉਣ ਵਾਲੇ ਮੁੱਖ ਕਲਾਕਾਰ ਕਿਹੜੇ ਕਿਹੜੇ?
ਕਲਾਕਾਰ ਸਵੇਰੇ 9 ਤੋਂ ਲੈ ਕੇ ਅਨੇਕਾਂ ਹੀ ਕਲਾਕਾਰ ਲੱਗ ਚੁੱਕੇ ਜੀ, ਸਾਰੇ ਨਾਮਵਰ ਕਲਾਕਾਰ ਆ, ਕਿਹਦਾ ਕਿਹਦਾ ਮੈਂ ਨਾਂ ਲਵਾਂ।
ਤੁਸੀਂ ਆਪਣਾ ਪਬਲਿਕ ਨੂੰ, ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਲੋਕਾਂ ਨੂੰ ਰਲ ਮਿਲ ਕੇ ਜਾਤ ਪਾਤ ਤੋਂ ਉੱਪਰ ਉੱਠ ਕੇ, ਧਰਮਾਂ ਤੋਂ ਉੱਪਰ ਉੱਠ ਕੇ ਇਦਾਂ ਦੇ ਸੱਭਿਆਚਾਰਕ ਮੇਲੇ, ਧਾਰਮਿਕ ਮੇਲੇ ਕਰਾਉਣਾ ਸਾਡਾ ਫਰਜ਼ ਆ।
ਅੱਜ ਕੱਲ੍ਹ ਦੀ ਯੁਵਾ ਪੀੜ੍ਹੀ ਨੂੰ ਕੋਈ ਆਪਣਾ ਮੈਸੇਜ ਦੇਣਾ ਚਾਹੁੰਦੇ ਹੋ?
ਅਸੀਂ ਮੈਸੇਜ ਇਹੋ ਦਿੰਦੇ ਆ ਵੀ ਇਹ ਜਿਹੜੇ ਸਾਡੇ ਪੁਰਾਣੇ ਰੀਤੀ ਰਿਵਾਜ ਆ, ਉਹ ਖਤਮ ਕਰਕੇ ਅੱਗੇ ਤੋਂ ਨਵੀਂ ਪੀੜ੍ਹੀ ਆਪਾਂ ਨਵਾਂ ਸੋਚ ਨਾਲ ਚੱਲੀਏ ਤੇ ਲੋਕਾਂ ਨੂੰ ਜਾਗਰਤ ਕਰਕੇ ਜਾਤਾਂ ਪਾਤਾਂ ਤੋਂ ਉੱਪਰ ਚੁੱਕੀਏ।
ਗੁਰੂ ਪੁੰਨਿਆ ਦੇ ਪਾਵਨ ਮੌਕੇ ਤੇ ਕੋਈ ਸੰਦੇਸ਼ ਦੇਣਾ ਚਾਹੁੰਦੇ ਹੋ? ਗੁਰੂ ਪੁੰਨਿਆ ਦੇ ਮੌਕੇ ਤੇ ਪਾਵਨ ਕੋਈ ਸੰਦੇਸ਼ ਦੇਣਾ ਚਾਹੁੰਦੇ ਹੋ?
ਗੁਰੂ ਪੁੰਨਿਆ ਤੇ ਇਹੋ ਵੀ ਗੁਰੂ ਮਹਾਰਾਜ ਹਰ ਕਿਤੇ ਠੰਡ ਵਰਤਾਵੇ, ਹਰ ਕਿਤੇ ਸੁੱਖ ਰੱਖੇ, ਇਹੋ ਗੁਰੂ ਮਹਾਰਾਜ ਤੋਂ ਅਰਦਾਸ ਮੰਗਦੇ ਆ।